ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆਂ, ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਅੱਜ ਆਪਾਂ ਗੱਲ ਕਰਨੀ ਹੈ ਮਾਸਟਰ ਜੀ, ਸੱਚ ਤੇ ਝੂਠ, ਹੈ ਨਾ?
ਅੱਛਾ ਜੀ।
ਜਿਹੜਾ ਸੱਚ ਹੈ, ਉਹਨੂੰ ਪਰੇਸ਼ਾਨ ਜ਼ਰੂਰ ਕੀਤਾ ਜਾ ਸਕਦਾ ਹੈ।
ਸੱਚ ਨੂੰ ਦਬਾਇਆ ਜਾਂਦਾ।
ਦਬਾਇਆ ਜਾ ਸਕਦਾ ਹੈ, ਖਤਮ ਨਹੀਂ ਕੀਤਾ ਜਾ ਸਕਦਾ।
ਬਿਲਕੁਲ।
ਸੱਚ ਸਾਹਮਣੇ ਆ ਜਾਊਗਾ। ਹਾਂ। ਜਿੱਦਾਂ ਮੰਨ ਲਾ ਕਲਕੱਤੇ ਹੁਣ ਉਹ ਬੱਚੀ ਨਾਲ ਰੇਪ ਹੋਇਆ ਹੈ। ਮੰਨ ਲਓ ਟਾਈਮ ਪੈ ਸਕਦਾ ਹੈ, ਪਰ ਉਹਨਾਂ ਨੂੰ ਸਜ਼ਾ ਮਿਲੂਗੀ।
ਮਿਲੂਗੀ।
ਸਾਹਮਣੇ ਆਉਣਗੇ। ਆਈਂ ਉਹ ਕਹਿੰਦਾ ਨਾ, ਦੋ ਸਕੇ ਭਰਾ ਹੁੰਦੇ ਆ, ਵਧੀਆ ਜੀਵਨ ਹੁੰਦਾ ਉਹਨਾਂ ਦਾ, ਵਧੀਆ ਖੁਸ਼ ਰਹਿੰਦੇ ਆ। ਜਿਹੜਾ ਇੱਕ ਭਰਾ ਵਿਆਹਿਆ ਹੁੰਦਾ ਹੈ, ਉਹਦੇ ਨਾਲ ਕੁੜੀ ਪੜ੍ਹਦੀ ਹੁੰਦੀ ਹੈ ਸਕੂਲ 'ਚ, ਉਹਦੀ ਫਰੈਂਡ ਹੁੰਦੀ ਹੈ। ਅੱਛਾ ਜੀ। ਬਹੁਤ ਚੰਗੀ। ਤੇ ਉਹਦੇ ਕੋਲੇ ਉਹ ਆਉਂਦੀ ਜਾਂਦੀ ਹੈ। ਮੰਨ ਲਾ ਜਿਹੜਾ ਉਹਦਾ ਦੂਜਾ ਭਰਾ ਹੁੰਦਾ, ਉਹ ਕਹਿੰਦਾ ਵੀ ਇਹਦੀ ਮੇਰੇ ਨਾਲ ਗੱਲ ਕਰਾ। ਉਹ ਕਹਿੰਦਾ, "ਯਾਰ, ਕਿਹੜੀਆਂ ਗੱਲਾਂ ਕਰਦਾ ਯਾਰ, ਇਹ ਫਰੈਂਡ ਹੈ ਮੇਰੀ ਕੁੜੀ, ਬੈਸਟ ਫਰੈਂਡ ਹੈ, ਦੋਸਤ ਹੈ।" ਹਾਂ। ਕਹਿੰਦਾ, "ਨਹੀਂ, ਤੂੰ ਮੇਰੀ ਗੱਲ ਕਰਾ।"
ਹਾਂ, ਲੈ।
ਉਹ ਕਹਿੰਦਾ, "ਯਾਰ, ਇਹ ਨਹੀਂ ਹੋ ਸਕਦਾ। ਐਂ ਕਿਵੇਂ ਗੱਲ ਕਰਾ ਦੂੰ ਮੈਂ ਤੇਰੀ?" ਹਾਂ। ਤੇ ਬਹਿਸ ਹੋਈ ਤੇ ਉਹਨੇ ਮਨ 'ਚ ਰੱਖੀ ਗੱਲ। ਅੱਛਾ। ਵੀ ਯਾਰ, ਇਹਨੇ ਮੇਰੀ ਗੱਲ ਨਹੀਂ ਕਰਾਈ, ਹੈ ਨਾ? ਹਾਂ। ਉਹਨੇ ਇੱਕ ਦਿਨ ਕੀ ਕਰਿਆ, ਤੇ ਹੁਣ ਕੁੜੀ ਆਈ, ਉਹ ਘਰੇ ਨਹੀਂ ਸੀ। ਉਹਨੂੰ ਪਤਾ ਲੱਗ ਗਿਆ। ਉਹਨੇ ਉਹ ਕੁੜੀ ਨਾਲ ਬਲਾਤਕਾਰ ਕਰਕੇ ਤੇ ਕੁੜੀ ਮਾਰਤੀ।
ਲੋ ਜੀ।
ਮਾਰ ਕੇ ਆਪ ਹੀ ਥਾਣੇ ਚਲਿਆ ਗਿਆ। ਅੱਛਾ। ਇਹ ਹੈ ਸੱਚੀ ਘਟਨਾ ਹੈ। ਹਾਂ। ਆਪ ਹੀ ਥਾਣੇ ਚਲਿਆ ਗਿਆ, ਕਹਿੰਦਾ ਵੀ ਐਂ ਕਰਕੇ ਮੇਰੇ ਭਰਾ ਨੇ ਕੁੜੀ ਮਾਰਤੀ। ਉਹ ਕਹਿੰਦੇ, "ਯਾਰ ਵੀ ਬਹੁਤ ਮਾੜੀ ਗੱਲ ਆ।" ਪੁਲਿਸ ਵਾਲੇ ਕਹਿੰਦੇ ਵੀ ਕਿੱਥੇ ਆ? ਕਹਿੰਦਾ ਵੀ ਘਰੇ ਹੀ ਪਈ ਆ। ਚੱਲ ਪੁਲਿਸ ਵਾਲੇ ਆ ਗਏ। ਉਦੋਂ ਨੂੰ ਉਹ ਵੀ ਆ ਗਿਆ ਘਰੇ। ਠੀਕ ਹੈ। ਉਧਰੋਂ ਉਹਨੇ ਆ ਕੇ ਜਦੋਂ ਦੇਖਿਆ ਕੁੜੀ ਮਰੀ ਪਈ ਆ, ਉਹਨੂੰ ਚੱਕ ਥੱਲ ਕਰਨ ਲੱਗ ਗਿਆ। ਉਧਰੋਂ ਪੁਲਿਸ ਆ ਗਈ, ਪੁਲਿਸ ਨੇ ਫੜ ਲਿਆ। ਅੱਛਾ। ਵੀ ਇਹ ਤਾਂ ਉੱਤੇ ਹੀ ਫੜ ਲਿਆ ਸੀ ਤਾਂ।
ਹਾਂ, ਹਾਂ।
ਤੇ ਉਹਨੂੰ ਜੇਲ੍ਹ ਹੋ ਗਈ।
ਅੱਛਾ ਜੀ।
ਜੇਲ੍ਹ ਹੋ ਗਈ ਤੇ ਹੌਲੀ ਹੌਲੀ, ਹੌਲੀ ਹੌਲੀ, ਹੌਲੀ ਹੌਲੀ ਸਜ਼ਾ ਫਾਂਸੀ ਦੀ ਹੋ ਗਈ। ਅੱਛਾ। ਜਿੱਦੇ ਫਾਂਸੀ ਦੇਣੀ ਸੀ, ਇੱਕ ਦਿਨ ਪਹਿਲਾਂ ਜੇਲਰ ਨੇ ਉਹਨੂੰ ਕਿਹਾ, ਕਹਿੰਦਾ ਵੀ ਕੋਈ ਤੂੰ ਦੱਸ ਦੇ ਵੀ ਕੁਛ ਖਾਣਾ ਪੀਣਾ, ਕੋਈ ਤੇਰੀ ਇੱਛਾ। ਹਾਂ। ਉਹ ਕਹਿੰਦਾ, "ਮੈਨੂੰ 2 ਘੰਟੇ ਮੇਰੇ ਘਰ ਵਾਲੀ ਮਿਲਾ ਦਿਓ।" ਅੱਛਾ। ਉਹ ਕਹਿੰਦਾ, "ਯਾਰ, ਕੋਈ ਕੁਛ ਮੰਗਦਾ, ਕੋਈ ਕੁਛ ਮੰਗਦਾ, ਇਹਨੇ ਕੰਜਰ ਦੇ ਨੇ ਘਰ ਵਾਲੀ ਮੰਗ ਲਈ।" ਹਾਂ। ਉਹ ਕਹਿੰਦਾ, "ਬੁਲਾ ਦਿਓ।" ਹਾਂ। ਤੇ ਉਹਨੇ ਖੁਫੀਆ ਬੰਦੇ ਛੱਡਤੇ। ਹਾਂ। ਰਿਕਾਰਡਰ ਲਾਤਾ ਉੱਥੇ। ਆਹੋ। ਵੀ ਇਹ ਕੀ ਗੱਲਾਂ
ਕੀ ਗੱਲ ਕਰਦੇ?
ਉਹ ਆ ਗਈ, ਉਹ ਕਹਿੰਦੀ, "ਭਲਿਆ ਲੋਕਾ, ਤੂੰ ਵਿਆਹਿਆ ਵਰਿਆ ਬੰਦਾ ਸੀ, ਤੂੰ ਆਹ ਕੀ ਕਰਿਆ?"
ਕੀ ਕਰਿਆ?
ਉਹ ਕਹਿੰਦਾ ਵੀ ਤੈਨੂੰ ਲੱਗਦਾ ਮੈਂ ਕੁਛ ਕਰਿਆ ਹੋਊ? ਉਹ ਕਹਿੰਦੀ, "ਨਹੀਂ।" ਕਹਿੰਦਾ, "ਫਿਰ ਮੈਂ ਨਹੀਂ ਕੀਤਾ। ਹਾਂ। ਉਹ ਮੇਰੀ ਦੋਸਤ ਹੈ, ਮੇਰੇ ਨਾਲ ਪੜ੍ਹਦੀ ਸੀ। ਹਾਂ। ਉਹ ਅੱਗੇ ਵੀ ਆ ਜਾਂਦੀ ਸੀ ਮਿਲਣ ਮੈਨੂੰ, ਵੀ ਇਹ ਕੰਮ ਕਰਿਆ ਆਪਣੇ ਮੇਰੇ ਭਰਾ ਨੇ।" ਹਾਂ।
ਉਹ ਕਹਿੰਦੀ, ਤੂੰ ਕਿਵੇਂ ਕਹਿੰਦਾ? ਕਹਿੰਦਾ, ਉਹ ਮੈਨੂੰ ਕਹਿੰਦਾ ਸੀ ਵੀ ਮੇਰੀ ਗੱਲ ਕਰਾ, ਮੈਂ ਕਰਾਈ ਨਹੀਂ। ਉਹ ਮਾਰ ਕੇ ਆਪ ਹੀ ਥਾਣੇ ਥੂਣੇ ਚਲਿਆ ਗਿਆ ਕਿਤੇ। ਜਦੋਂ ਤਾਂ ਮੈਂ ਘਰੇ ਆਇਆ, ਜਦੋਂ ਮੈਂ ਵੇਖੀ, ਉਦੋਂ ਤਾਂ ਪੁਲਿਸ ਆ ਗਈ। ਹਾਂ। ਪੁਲਿਸ ਨੇ ਆ ਕੇ ਮੈਨੂੰ ਚੱਕ ਲਿਆ।
ਚੱਕ ਲਿਆ।
ਹਾਂ। ਵੀ ਹੁਣ ਮੈਂ ਝੂਠ ਕਿਉਂ ਮਾਰੂੰਗਾ? ਸੁਬਹ ਤਾਂ ਮੈਨੂੰ ਫਾਂਸੀ ਹੋ ਜਾਣੀ ਹੈ। ਹਾਂ। ਸਿਰਫ ਮੈਂ ਤੇਰੀਆਂ ਨਜ਼ਰਾਂ 'ਚ ਸੱਚਾ ਹੋ ਕੇ ਜਾਣਾ ਚਾਹੁੰਦਾ। ਹਾਂ। ਹੋਰ ਤਾਂ ਮੈਂ ਕਿਸੇ ਨੂੰ ਦੱਸ ਨਹੀਂ ਸਕਦਾ।
ਦੱਸ ਨਹੀਂ ਸਕਦਾ ਜੀ।
ਠੀਕ ਹੈ? ਹਾਂ। ਇਸ ਕਰਕੇ ਮੈਂ ਤੈਨੂੰ ਦੱਸ ਰਿਹਾ, ਹਾਂ, ਵੀ ਤੂੰ ਮੇਰੇ ਤੇ ਸ਼ੱਕ ਨਾ ਕਰੀਂ, ਹਾਂ, ਵੀ ਇਹ ਕੰਮ ਮੈਂ ਨਹੀਂ ਕੀਤਾ। ਹਾਂ। ਉਹ ਕਹਿੰਦੀ ਵੀ ਪੱਕੀ ਗੱਲ ਹੈ ਇਹ? ਕਹਿੰਦਾ ਵੀ ਮੈਂ ਜੋ ਕਹੇਂ ਉਹ ਕਰਨ ਨੂੰ, ਮੈਂ ਮਰ ਹੀ ਜਾਣਾ ਹੈ। ਹਾਂ, ਝੂਠ ਕਿਉਂ ਬੋਲੂੰ?
ਹੈ ਕੀ ਆਹੋ।
ਜੇ ਗਲਤ ਹੁੰਦਾ ਮੈਂ ਤਾਂ ਵੀ ਤੈਨੂੰ ਦੱਸ ਦੇਣਾ ਸੀ, ਤੈਨੂੰ ਦੁੱਖ ਘੱਟ ਲੱਗਦਾ, ਹਾਂ, ਵੀ ਬੰਦਾ ਮੇਰਾ ਗਲਤ ਸੀ। ਹਾਂ। ਪਰ ਮੈਂ ਸੱਚ ਦੱਸ ਕੇ ਮਰਨਾ ਸੀ ਤੈਨੂੰ। ਹਾਂ। ਤੇ ਜਦੋਂ ਜਿਹੜੇ ਬਾਹਰ ਸੁਣਦੇ ਹੁੰਦੇ ਆ, ਉਹਨਾਂ ਦਾ ਵੀ ਮਨ ਭਰਿਆ ਆਉਂਦਾ ਵੀ ਆਹ ਤਾਂ ਗਲਤ ਹੋ ਗਿਆ ਕੰਮ।
ਹਾਂ, ਫੈਸਲਾ ਗਲਤ ਹੋ ਗਿਆ।
ਜਦੋਂ ਜੇਲਰ ਨੇ ਸੁਣਿਆ, ਜੇਲਰ ਕਹਿੰਦਾ, ਇਹ ਤਾਂ ਬਹੁਤ ਪਾਪ ਹੋ ਜਾਣਾ ਆਪਣੇ ਹੱਥੋਂ, ਹਾਂ, ਵੀ ਆਪਾਂ ਇੱਕ ਨਿਰਦੋਸ਼ ਬੰਦੇ ਨੂੰ ਫਾਂਸੀ ਲਾ ਰਹੇ ਹਾਂ। ਹਾਂ। ਉਹ ਰਾਤੇ ਰਾਤ ਰਿਕਾਰਡਰ ਲੈ ਕੇ ਜੱਜ ਕੋਲੇ ਜਾਂਦੇ ਆ। ਹਾਂ। ਸਾਰਾ ਕੁਝ ਜੱਜ ਨੂੰ ਸੁਣਾਉਂਦੇ ਆ। ਹਾਂ। ਜੱਜ ਉਹਦੀ ਫਾਂਸੀ ਮਾਫ ਕਰ ਦਿੰਦਾ।
ਅੱਛਾ ਜੀ, ਮਾਫ ਕਰ ਦਿੰਦਾ।
ਉਹਦੇ ਭਰਾ ਨੂੰ ਭਾਲੋ ਕਹਿੰਦਾ। ਹੈਂ? ਉਹ ਭੱਜ ਜਾਂਦਾ। ਹਾਂ। ਉਹ ਕਹਿੰਦੇ ਵੀ ਉਹ ਚੋਰ ਆ। 10 ਦਿਨਾਂ 'ਚ ਲੱਭ ਕੇ ਉਹਨੂੰ ਫਾਂਸੀ ਦਿੱਤੀ ਜਾਂਦੀ ਆ।
ਠੀਕ ਆ।
ਕਿਉਂਕਿ ਸੱਚ ਹੈ ਜਿਹੜਾ, ਉਹਨੇ ਸਾਹਮਣੇ ਆਉਣਾ ਹੈ।
ਆਉਣਾ ਹੈ, ਸਹੀ ਹੈ।
ਠੀਕ ਹੈ। ਜੇ ਰੱਬ ਦੀ ਯਾਰੀ ਕਹੀਏ, ਰੱਬ ਦੀ ਯਾਰੀ ਕਿਹਦੇ ਨਾਲ ਹੁੰਦੀ ਹੈ? ਭੋਲੇ ਬੰਦੇ ਨਾਲ।
ਭੋਲੇ ਬੰਦੇ ਨਾਲ।
ਉਹ ਕਿਉਂ ਹੁੰਦੀ ਹੈ? ਹਾਂ। ਉਹ ਕਹਿੰਦੇ ਇੱਕ ਆਜੜੀ ਭੇਡਾਂ ਚਾਰਦਾ ਹੁੰਦਾ ਸੀ, ਬੱਕਰੀਆਂ ਭੇਡਾਂ। ਉਹ ਲੈ ਕੇ ਐਂ ਤੁਰਿਆ ਜਾਂਦਾ, ਉਹਦੇ ਦਿਮਾਗ 'ਚ ਖਿਆਲ ਆਇਆ, ਕਹਿੰਦਾ ਯਾਰ ਰੱਬ ਵੀ ਇਕੱਲਾ ਹੀ ਆ, ਉਹਦਾ ਵੀ ਘਰ ਹੈ ਨਹੀਂ ਕਹਿੰਦੇ। ਤੇ ਉਹ ਰੱਬ ਨਾਲ ਗੱਲਾਂ ਕਰਦਾ, ਕਹਿੰਦਾ ਰੱਬਾ, ਵੀ ਯਾਰ ਤੂੰ ਮੇਰੇ ਨਾਲ ਰਿਹਾ ਕਰ, ਵੀ ਤੂੰ ਵੀ ਇਕੱਲਾ, ਮੈਂ ਵੀ ਇਕੱਲਾ, ਤੇਰੇ ਕੋਲ ਤਾਂ ਬੱਕਰੀਆਂ ਵੀ ਹੈ ਨਹੀਂ, ਮੇਰੇ ਕੋਲ ਬੱਕਰੀਆਂ ਹੈ। ਮੈਂ ਤੈਨੂੰ ਚਾਹ ਵੀ ਪਿਆਇਆ ਕਰੂੰਗਾ, ਹਾਂ। ਮੇਰੇ ਕੋਲੇ ਸੂਈ ਧਾਗਾ, ਹਾਂ। ਤੇਰੇ ਕੱਪੜੇ ਪਾਟ ਗਏ, ਉਹ ਵੀ ਸਿਉਂ ਕੇ ਦਊਂ।
ਸਿਉਂ ਕੇ ਦਊਂ, ਹਾਂ।
ਹੈਂ? ਹਾਂ। ਵੀ ਤੂੰ ਮੇਰੇ ਨਾਲ ਯਾਰੀ ਪਾ। ਹਾਂ। ਫਿਰ ਮੈਨੂੰ ਜੜੀਆਂ ਬੂਟੀਆਂ ਦਾ ਪਤਾ ਹੈ, ਬੱਕਰੀਆਂ ਚਾਰਦਾ ਕਰਕੇ, ਜੇ ਤੇ ਬਿਮਾਰ ਹੋਏਗਾ, ਦਰਦ ਹੋਊਗਾ, ਤੈਨੂੰ ਜੜੀ ਬੂਟੀ ਨਾਲ ਠੀਕ ਕਰ ਦੂੰ। ਹਾਂ। ਉਹ ਐਂ ਗੱਲਾਂ ਕਰੀ ਜਾਂਦਾ। ਹਾਂ। ਉੱਥੋਂ ਦੇ ਇੱਕ ਰਿਸ਼ੀ ਲੰਘਦਾ, ਹਾਂ, ਭਗਤੀ ਕਰਦਾ ਉਹ।
ਅੱਛਾ ਜੀ।
ਬਹੁਤ ਰੱਬ ਦੇ ਨੇੜੇ ਹੋਇਆ ਹੁੰਦਾ। ਹਾਂ। ਤੇ ਬੜੀ ਲੈਵ ਲੱਗਦੀ ਆ ਭਗਤੀ ਤੇ ਉਹਦੀ। ਹਾਂ। ਉਹਨੂੰ ਸੁਣ ਜਾਂਦਾ। ਹਾਂ। ਉਹਦੇ ਕੋਲੇ ਆਉਂਦਾ, ਉਹਨੇ ਕਿਹਾ ਜਵਾਕ ਜਿਹਾ ਸਾਲਾ ਐਵੇਂ ਕਮਲ ਮਾਰੀ ਜਾਂਦਾ। ਉਹ ਕਹਿੰਦਾ ਗੱਲ ਸੁਣ, ਤੂੰ ਗੇੜੇ ਨਾਲ ਕਹਿ ਦੇਣਾ ਰੱਬ ਕੱਲਾ, ਮੈਂ ਚਾਹ ਪਿਆ ਦੂੰ, ਮੈਂ ਫਲਾਨਾ ਕਰ ਦੂੰ, ਮੈਂ ਦਰਦ ਹਟਾ ਦੂੰ। ਰੱਬ ਸਾਲਿਆ ਤੇਰੇ ਵਰਗਾ? ਹਾਂ, ਹਾਂ। ਰੱਬ ਸਾਰਾ ਕੁਝ ਹੀ ਰੱਬ ਦਾ ਹੈ। ਹਾਂ। ਹੈਂ? ਰੱਬ ਨੂੰ ਤੂੰ, ਤੇਰੇ ਨਾਲ ਕਿਵੇਂ ਯਾਰੀ ਪਾ ਲੂ ਉਹ? ਹਾਂ।
ਐਵੇਂ ਭੌਂਕਦਾ ਕੁੱਤੇ ਵਾਂਗੂ, ਮਾਰ ਕੇ ਠੁੱਡਾ ਚਲਿਆ ਜਾਂਦਾ। ਹਾਂ। ਉਹ ਰੋਣ ਲੱਗ ਜਾਂਦਾ। ਹਾਂ। ਕਹਿੰਦਾ, ਜਾ ਯਾਰ, ਮੈਂ ਤਾਂ ਆਖਿਆ ਮੇਰੇ ਵਰਗਾ ਹੀ ਹੋਊ ਕਿਤੇ ਯਾਰ, ਤੂੰ ਤਾਂ ਬਾਹਲਾ ਵੱਡਾ। ਹਾਂ। ਆਪਣੀ ਤਾਂ ਫਿਰ ਯਾਰੀ ਪੈਣੀ ਨਹੀਂ।
ਪੈਣੀ ਨਹੀਂ।
ਤੂੰ ਤਾਂ ਬੰਦਾ ਤਕੜਾ ਨਿਕਲਿਆ। ਹਾਂ। ਮੈਂ ਤਾਂ ਆਖਿਆ ਤੂੰ ਮੇਰੇ ਵਰਗਾ ਕਿਤੇ। ਹਾਂ। ਤੇ ਚਲੋ, ਦੂਜਾ ਦਿਨ ਹੋਇਆ ਤੇ ਰਿਸ਼ੀ ਜਾਂਦਾ ਆਪਦੇ ਕੰਮ ਤੇ, ਹਾਂ, ਭਗਤੀ ਤੇ। ਹਾਂ। ਤੇ ਰਿਸ਼ੀ ਦੀ ਭਗਤੀ ਤੇ ਲਿਵ ਨਹੀਂ ਲੱਗਦੀ। ਰਿਸ਼ੀ ਨੇ ਬਹੁਤ ਯਤਨ ਕੀਤੇ, ਰੱਬ ਨਾਲ ਬਿਰਤੀ ਨਹੀਂ ਲੱਗੀ।
ਠੀਕ ਹੈ ਜੀ।
ਉਹ ਕਹਿੰਦਾ, ਯਾਰ ਵੀ ਕੀ ਗਲਤੀ ਹੋ ਗਈ ਰੱਬਾ, ਵੀ ਬਿਰਤੀ ਨਹੀਂ ਲੱਗ ਰਹੀ। 3 ਦਿਨ ਲੰਘ, 4 ਦਿਨ ਲੰਘ, ਇੱਕ ਦਿਨ ਫਿਰ ਰੱਬ ਪ੍ਰਗਟ ਹੋਇਆ। ਉਹ ਕਹਿੰਦਾ, ਤੇਰੀ ਬਿਰਤੀ ਕਿਵੇਂ ਲੱਗੂਗੀ? ਕਹਿੰਦਾ, ਤੂੰ ਕਹਿੰਦਾ ਮੈਨੂੰ ਰੱਬ ਨਾਲ ਟੁੱਟ ਗਿਆ ਮੈਂ, ਜਿਹੜਾ ਜੁੜਿਆ ਸੀ ਉਹਨੂੰ ਤਾਂ ਤੂੰ ਤੋੜਤਾ।
ਠੀਕ ਹੈ।
ਉਹ ਸਹੀ ਜੁੜਿਆ ਸੀ ਮੇਰੇ ਨਾਲ, ਉਹ ਮੇਰੇ ਨਾਲ ਹੀ ਗੱਲਾਂ ਕਰਦਾ ਸੀ, ਹੋਰ ਕਿਸੇ ਨਾਲ ਨਹੀਂ ਕਰਦਾ ਸੀ। ਕਹਿੰਦਾ, ਪਹਿਲਾਂ ਉਹਨੂੰ ਸਹੀ ਰਸਤੇ ਤੇ ਲਿਆ, ਫੇਰ ਤੇਰੀ ਭਗਤੀ ਮਨ ਲੱਗੂਗਾ। ਫੇਰ ਉਹ ਉਸੇ ਆਜੜੀ ਕੋਲੇ ਆਉਂਦਾ।
ਅੱਛਾ ਜੀ।
ਜਵਾਕ ਕੋਲੇ। ਹਾਂ। ਉਹ ਕਹਿੰਦਾ, ਯਾਰ ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ। ਹਾਂ। ਰੱਬ ਵਾਕਿਆ ਹੀ ਇਕੱਲਾ ਹੀ ਆ, ਉਹ ਤੇਰੇ ਵਰਗਾ ਹੀ ਆ। ਉਹਦੇ ਕੋਲੇ ਨਾ ਦੁੱਧ ਆ, ਨਾ ਉਹਦੇ ਕੋਲੇ ਸੂਈ ਧਾਗਾ, ਉਹਦੇ ਦਰਦ ਵੀ ਹੁੰਦਾ ਹੈ, ਉਹ ਤੈਨੂੰ ਉਡੀਕਦਾ ਹੈ, ਤੂੰ ਯਾਰੀ ਪਾ ਉਹਦੇ ਨਾਲ। ਠੀਕ ਹੈ? ਫੇਰ ਉਹ ਆਜੜੀ ਫੇਰ ਕਹਿੰਦਾ, ਵਾਹ ਓਏ ਰੱਬਾ, ਕਹਿੰਦਾ, ਮੈਂ ਤਾਂ ਦਿਲ ਹੀ ਛੱਡ ਗਿਆ ਸੀ ਵੀ ਇਕੱਲੇ ਹੀ ਰਹਿ ਗਏ।
ਇਕੱਲੇ ਹੀ ਰਹਿ ਗਏ।
ਪਰ ਯਾਰ ਤੂੰ ਤਾਂ ਨਿਕਲਿਆ ਹੀ ਮੇਰੇ ਵਰਗਾ ਪਤੰਦਰਾ। ਹੈਂ? ਕਹਿੰਦਾ, ਹੁਣ ਆਪਾਂ ਸੱਚੇ ਯਾਰ ਆ। ਉਹ ਕਹਿੰਦਾ ਵੀ ਰੱਬ ਮਿਲਦਾ ਭੋਲਿਆਂ ਨੂੰ।
ਸਹੀ ਗੱਲ ਹੈ।
ਜੇ ਕੋਈ ਬੰਦਾ ਰੱਬ ਨਾਲ ਗੱਲਾਂ ਕਰਦਾ ਭੋਲੇਪਣ 'ਚ, ਆਪਾਂ ਉਹਨੂੰ ਮਜ਼ਾਕ ਕਰਦੇ, ਉਹ ਗਲਤ ਆ। ਕਿਉਂਕਿ ਉਹ ਵਾਕਈ ਰੱਬ ਨਾਲ ਕਰ ਰਿਹਾ।
ਮਨ ਦਾ ਸਾਫ਼ ਬੰਦਾ।
ਭਗਤੀ ਕਰਨ ਨਾਲ ਰੱਬ ਨਹੀਂ ਮਿਲਦਾ। ਰੱਬ ਮਿਲਦਾ ਦਿਲ ਸਾਫ਼ ਨਾਲ।
ਦਿਲ ਸਾਫ਼।
ਉਹ ਕਹਿੰਦਾ ਨਾ, ਦੋ ਬੰਦੇ ਭਗਤੀ ਕਰਦੇ ਆ। ਇੱਕ ਨੂੰ ਤਾਂ ਹੋਏ ਆ 5-7 ਸਾਲ, ਇੱਕ ਨੂੰ ਹੋ ਗਏ 70-80 ਸਾਲ।
ਅੱਛਾ।
ਬੁੜ੍ਹਾ ਹੋ ਗਿਆ। ਉਹ ਜਦੋਂ ਜਿਹਦੀ ਭਗਤੀ ਤੇ ਬੈਠੇ ਆ ਜਾਣੀ, ਇੱਕ ਰੱਬ ਦਾ ਪਿਆਰਾ ਲੰਘਿਆ। ਉਹਨੇ ਆਖਿਆ ਵੀ ਰੱਬ ਨੂੰ ਪੁੱਛ ਕੇ ਵੀ ਤੇਰੇ ਨੇੜੇ ਕਿਹਦੇ ਆ ਤੂੰ? ਉਹਨੇ ਰੱਬ ਪ੍ਰਗਟ ਕੀਤਾ, ਆਕਾਸ਼ ਬਾਣੀ ਆਈ, ਕਹਿੰਦਾ, ਰੱਬਾ ਤੂੰ ਕਿਹਦੇ ਨੇੜੇ ਆ? ਉਹ ਕਹਿੰਦਾ ਵੀ ਤੈਨੂੰ ਕਿਹਦੇ ਲੱਗਦਾ? ਕਹਿੰਦਾ, ਮੈਨੂੰ ਤਾਂ ਐਂ ਲੱਗਦਾ ਸੀ ਮੈਂ 70-80 ਸਾਲ ਵਾਲੇ ਦੇ ਨੇੜੇ ਹੋਏਗਾ। ਉਹ ਕਹਿੰਦਾ, ਤੂੰ ਇਹਨਾਂ ਨੂੰ ਹੀ ਪੁੱਛ ਲੈ ਜਾ ਕੇ, ਮੈਂ ਕਿਹਦੇ ਨੇੜੇ। ਉਹ ਕਹਿੰਦਾ, ਉਹ ਕਿਵੇਂ? ਉਹ ਕਹਿੰਦਾ ਵੀ ਤੂੰ ਜਾ ਕੇ ਉਹਨਾਂ ਨੂੰ ਕਹੀਂ ਵੀ ਮੈਂ ਇੱਕ ਕੌਤਕ ਦੇਖਿਆ ਰੱਬ ਦਾ, ਵੀ ਹਾਥੀ ਸੂਈ ਦੇ ਨੱਕੇ ਥਾਣੀ ਲੰਘਾਤਾ ਰੱਬ ਨੇ। ਅੱਛਾ। ਠੀਕ ਹੈ, ਤੈਨੂੰ ਪਤਾ ਲੱਗ ਜੂ, ਫੇਰ ਮੈਨੂੰ ਦੱਸੀਂ। ਉਹ ਕਹਿੰਦਾ ਵੀ ਠੀਕ ਹੈ। ਅੱਛਾ। ਉਹ 70-80 ਸਾਲ ਵਾਲੇ ਕੋਲੇ ਆਉਂਦਾ। ਹਾਂ। ਉਹ ਕਹਿੰਦਾ ਵੀ ਤੁਸੀਂ ਰੱਬ ਦੇ ਬਹੁਤ ਨੇੜੇ ਆ। ਕਹਿੰਦਾ, ਹਾਂਜੀ। ਹਾਂ। ਮੈਨੂੰ 60-70 ਸਾਲ ਹੋ ਗਏ ਭਗਤੀ ਕਰਦੇ ਨੂੰ।
ਭਗਤੀ ਕਰਦੇ ਨੂੰ।
ਬਚਪਨ ਤੋਂ ਲੱਗਿਆ। ਹਾਂ।
ਉਹ ਕਹਿੰਦਾ, ਠੀਕ ਹੈ ਜੀ। ਕਹਿੰਦਾ ਜੀ, ਕੱਲ੍ਹ ਮੈਂ ਇੱਕ ਰੱਬ ਦਾ ਕੌਤਕ ਦੇਖਿਆ ਬਹੁਤ ਵੱਡਾ। ਹਾਂ। ਕੀ ਦੇਖਿਆ? ਕਹਿੰਦਾ। ਹਾਂ। ਕਹਿੰਦਾ ਕਿ ਰੱਬ ਨੇ ਹਾਥੀ ਅਖੇ ਸੂਈ ਦੇ ਨੱਕੇ ਥਾਣੀ ਕੱਢਤਾ। ਉਹ ਕਹਿੰਦਾ, ਜਾ ਭਲਿਆ ਲੋਕਾ, ਹਾਂ, ਗੱਪ ਤਾਂ ਕੋਈ ਚੱਜ ਦਾ ਮਾਰ। ਹਾਂ। ਕਿੱਥੇ ਸੂਈ, ਕਿੱਥੇ ਹਾਥੀ। ਹਾਂ। ਹੈਂ? ਹਾਂ। ਕਿਹੜੀਆਂ ਗੱਲਾਂ ਕਰਦਾ? ਹਾਂ। ਐਂ ਰੱਬ ਕਿਵੇਂ ਲੰਘਾ ਦੂ? ਹਾਂ, ਹਾਂ। ਉਹ ਜਾ, ਕਹਿੰਦਾ। ਹਾਂ। ਉਹਨੇ ਆ ਕੇ ਰੱਬ ਨੂੰ ਦੱਸਿਆ, ਕਹਿੰਦਾ ਵੀ ਉਹ ਤਾਂ ਮੰਨਿਆ ਹੀ ਨਹੀਂ। ਹਾਂ। ਉਹ ਕਹਿੰਦਾ, ਹੁਣ ਉਹਦੇ ਕੋਲੇ ਜਾ ਜਿਹੜਾ ਨਵਾਂ ਮੁੰਡਾ। ਹਾਂ। ਉਹਦੇ ਕੋਲੇ ਆ ਗਿਆ। ਹਾਂ। ਉਹਨੇ ਉਹਨੂੰ ਵੀ ਉਵੇਂ ਹੀ ਕਿਹਾ। ਹਾਂ। ਕਹਿੰਦਾ ਵੀ ਮੈਂ ਇੱਕ ਕੌਤਕ ਦੇਖਿਆ, ਹਾਂ, ਵੀ ਰੱਬ ਨੇ ਹਾਥੀ ਸੂਈ ਦੇ ਨੱਕੇ ਵਿੱਚ ਦੀ ਕੱਢਤਾ। ਅੱਛਾ। ਉਹ ਕਹਿੰਦਾ, ਇਹ ਕਿੱਡੀ ਗੱਲ ਆ? ਹਾਂ। ਉਹ ਰੱਬ ਆ।
ਹਾਂ, ਉਹ ਰੱਬ ਆ।
ਉਹ ਚਾਹੇ ਤਾਂ ਬ੍ਰਹਿਮੰਡ, ਪੂਰੀ ਧਰਤੀ ਸੂਈ ਦੇ ਨੱਕੇ ਥਾਣੀ ਕੱਢ ਦੂ।
ਬਿਲਕੁਲ।
ਕਿਉਂਕਿ ਉਹ ਰੱਬ ਆ।
ਰੱਬ ਆ।
ਉਹ ਕੁਛ ਵੀ ਕੱਢ ਸਕਦਾ, ਆਪਾਂ ਤੋਂ ਨਹੀਂ ਨਿਕਲਣਾ। ਉਹ ਕਹਿੰਦਾ, ਵਾਹ, ਵਾਕਈ ਤੂੰ ਰੱਬ ਦੇ ਨੇੜੇ ਆ।
ਹਾਂ।
ਰੱਬ ਦੇ ਨੇੜੇ ਹੋਇਆ ਜਾਂਦਾ ਭਰੋਸਾ ਕਰਕੇ, ਹਾਂ, ਯਕੀਨ ਕਰਕੇ। ਜਿਹੜੀ ਗੱਲ ਤੇ ਨਹੀਂ ਵੀ ਯਕੀਨ ਆਉਂਦਾ, ਰੱਬ ਦੇ ਨਾਂ ਤੇ, ਉਹ ਤੇ ਵੀ ਯਕੀਨ ਕਰਨਾ ਪੈਂਦਾ, ਰੱਬ ਫੇਰ ਨੇੜੇ ਆਉਂਦਾ।
ਹਾਂ, ਬਿਲਕੁਲ।
ਰੱਬ ਕੱਲੀਆਂ ਬੈਠ ਕੇ ਅੱਖਾਂ ਮੀਚਣ ਨਾਲ ਨੇੜੇ ਨਹੀਂ ਆਉਂਦਾ।
ਬਿਲਕੁਲ।
ਠੀਕ ਹੈ ਨਾ? ਇਸ ਕਰਕੇ ਕਹਿੰਦੇ ਆ ਵੀ ਰੱਬ ਉਹਨੂੰ ਹੀ ਮਿਲਦਾ ਜਿਹੜਾ ਦਿਲੋਂ ਸੱਚਾ। ਹਾਂ। ਠੀਕ ਹੈ? ਤੇ ਜੇ ਆਪਾਂ ਕਹੀਏ ਸੱਚ ਬੋਲਦੇ ਆਂ ਅਸੀਂ, ਸਾਨੂੰ ਸਜ਼ਾ ਮਿਲ ਗਈ, ਨਹੀਂ। ਹਾਂ। ਸਜ਼ਾ ਧੱਕੇ ਧੁੱਕੇ ਖਾ ਕੇ ਆਪਣੇ ਆਪ ਗਾਇਬ ਹੋ ਜੂਗੀ। ਹਾਂ। ਸੱਚ ਸਾਹਮਣੇ ਆਊਗਾ।
ਆਊਗਾ।
ਠੀਕ ਹੈ ਜੀ। ਹਾਂ। ਤੇ ਦੱਸਿਓ ਕਹਾਣੀ ਕਿੱਦਾਂ ਦੀ ਲੱਗੀ। ਹਾਂ। ਤੇ ਸਾਰੇ ਭਰਾ ਜ਼ਰੂਰ ਰੱਬ ਤੇ ਯਕੀਨ ਕਰਿਆ ਕਰੋ ਤੇ ਸੱਚ ਤੇ ਯਕੀਨ ਕਰਿਆ ਕਰੋ। ਠੀਕ ਹੈ ਜੀ। ਜੇ ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।